ਉਹ ਜਿਹੜਾ ਕਮਰਿਆਂ ਦੇ ਵਿੱਚ ਤਾਜ਼ੇ ਇੰਜੈਕਸ਼ਨ ਲੱਗੇ ਦੇ ਨੇ, ਚਿੱਟੇ ਦੇ ਪੈਕਟ ਪਏ ਨੇ, ਸਿਲਵਰ ਦੇ ਪੈਕਟ ਪਏ ਨੇ ਔਰ ਪਾਈਪਾਂ ਵੀ ਪਈਆਂ। ਸਰਕਾਰਾਂ ਤੇ ਬੜੇ ਬੜੇ ਦਾਅਵੇ ਕਰਦੀਆਂ। ਜਦੋਂ ਕਾਂਗਰਸ ਸਰਕਾਰ ਨੇ ਆਉਣਾ ਸੀ, ਪਬਲਿਕ ਨਾਲ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਨਸ਼ੇ ਨੂੰ ਖਤਮ ਕਰ ਦਿਆਂਗੇ, ਲੇਕਿਨ ਨਸ਼ੇ ਨੂੰ ਅਜੇ ਤੱਕ ਖਤਮ ਨਹੀਂ ਕਰ ਸਕੇ, ਕਿਉਂਕਿ ਸਰਕਾਰਾਂ ਨਸ਼ਾ, ਮੈਂ ਕਹਿੰਦਾ ਸਰਕਾਰਾਂ ਹੀ ਜਿਹੜੀਆਂ ਨਸ਼ਾ ਵੇਚਦੀਆਂ।
ਕੋਈ ਔਰਤ ਇਸ ਸ਼ਿਮਲਾ ਪਹਾੜੀ ਦੇ ਉੱਤੇ ਆ ਨਹੀਂ ਸਕਦੀ ਇਕੱਲੀ। ਕੋਈ ਮਰਦ ਵੀ ਆਮ ਜਿਹੜਾ ਸ਼ਰੀਫ ਬੰਦਾ ਆਉਣ ਤੋਂ ਡਰਦਾ, ਕਿਉਂਕਿ ਚਾਰੇ ਪਾਸੇ, ਚਾਰੇ ਪਾਸੇ ਤੁਸੀਂ ਦੇਖੋ ਨਸ਼ੇੜੀ ਜਿਹੜੇ ਆ ਉਹ ਘੁੰਮਦੇ ਹੁੰਦੇ ਆ ਔਰ ਚਿੱਟਾ ਸਮੈਕ, ਜਿਸ ਤਰ੍ਹਾਂ ਹੁਣੇ ਹੀ ਅਸੀਂ ਇਸ ਕਮਰੇ 'ਚ ਦੇਖਿਆ, ਪੂਰਾ ਕਮਰਾ ਜਿਹੜਾ ਉਹ ਸਰਿੰਜਾਂ ਦੇ ਨਾਲ ਭਰਿਆ ਦਾ। ਨਹੀਂ, ਲੀਡਰ ਨਸ਼ਿਆਂ ਦੇ ਹਿੱਸੇਦਾਰ ਆ। ਲੀਡਰਾਂ ਤੋਂ ਬਗੈਰ, ਪ੍ਰਸ਼ਾਸਨ ਤੋਂ ਬਗੈਰ ਕੋਈ ਵੀ ਗਲਤ ਕੰਮ ਹੋ ਹੀ ਨਹੀਂ ਸਕਦਾ। ਕੋਈ ਵੀ ਗਲਤ ਕੰਮ ਜਿਹੜਾ ਉਹ ਨਹੀਂ ਹੋ ਸਕਦਾ, ਕਿਉਂਕਿ ਲੀਡਰਾਂ ਨੂੰ ਪੱਤੀਆਂ ਆਉਂਦੀਆਂ, ਪੁਲਿਸ ਪ੍ਰਸ਼ਾਸਨ ਕੋਲੋਂ ਪੱਤੀਆਂ ਜਾਂਦੀਆਂ, ਜਿਹਦੇ ਕਰਕੇ ਸਾਰੇ ਕੰਮ ਹੁੰਦੇ ਔਰ ਇਸ ਗੱਲ ਤੋਂ ਹਰ ਦੁਨੀਆ ਵਾਕਫ ਹੈ ਜੀ।
ਪੰਜਾਬ ਸਰਕਾਰ ਨਸ਼ਾ ਖਤਮ ਦੀ ਗੱਲ ਕਰਦੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਹੈਗਾ। ਅਸੀਂ ਇਸ ਵੇਲੇ ਪਠਾਨਕੋਟ ਦਾ ਜਿਹੜਾ ਨਗਰ ਨਿਗਮ ਦਾ ਦਫ਼ਤਰ ਹੈਗਾ, ਉਸ ਦੇ ਸਾਹਮਣੇ ਆਏ ਹਾਂ। ਲਾਇਬ੍ਰੇਰੀ ਵੀ ਇੱਥੇ ਹੈਗੀ ਆ ਔਰ ਜਿਹੜਾ ਸ਼ਿਮਲਾ ਪਾਰਕ ਆ, ਉਸ ਦੇ ਜਿਹੜੇ ਕਮਰੇ ਵੀ ਹੈਗੇ ਨੇ। ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਸਰਕਾਰਾਂ ਕਹਿ ਦਿੰਦੀਆਂ ਨੇ ਕਿ ਨਸ਼ਾ ਜਿਹੜਾ ਉਹ ਕਿੰਨਾ ਕੁ ਖਤਮ ਹੋਇਆ, ਕਿੰਨਾ ਨਹੀਂ ਹੋਇਆ। ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ, ਇਹ ਜਿਹੜਾ ਸ਼ਿਮਲਾ ਪਾਰਕ ਦਾ ਜਿਹੜੇ ਇਹ ਕਮਰੇ ਹੈਗੇ ਨੇ, ਜਿਹੜੇ ਬਿਲਕੁਲ ਬੇਜਾਨ ਜਿਹਨੂੰ ਅਸੀਂ ਕਹਿ ਸਕਦੇ ਹਾਂ ਪਏ ਦੇ ਨੇ, ਕੋਈ ਵੀ ਇੱਥੇ ਆਉਂਦਾ ਜਾਂਦਾ ਨਹੀਂ। ਲੇਕਿਨ ਜਿਹੜੇ ਨਸ਼ੇੜੀਆਂ ਨੇ ਜ਼ਰੂਰ ਇੱਥੇ ਆਪਣਾ ਜਿਹੜਾ ਇੱਕ ਘਰ ਬਣਾ ਲਿੱਤਾ ਗਿਆ ਹੈਗਾ। ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਵੇਖ ਸਕਦੇ ਹੋ ਕਿ ਇਹ ਇੰਜੈਕਸ਼ਨ ਦੇਖ ਸਕਦੇ ਹੋ ਤੁਸੀਂ, ਇਹ ਜਿਹੜੇ ਨਸ਼ੇੜੀਆਂ ਵੱਲੋਂ ਜਿਹੜੇ ਵਰਤੇ ਜਾਂਦੇ ਨੇ, ਬਿਲਕੁਲ ਨਸ਼ਾ ਕੀਤਾ ਜਾਂਦਾ ਹੈਗਾ। ਔਰ ਇੱਧਰ ਵੀ ਜਿਹੜੇ ਫੋਇਲ ਪੇਪਰ ਜਿਹੜੇ ਹੈਗੇ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਨਸ਼ੇੜੀਆਂ ਵੱਲੋਂ ਜਿਹੜੇ ਆ ਉਹ ਵਰਤੇ ਜਾਂਦੇ ਨੇ। ਸਰਕਾਰਾਂ ਕਹਿੰਦੀਆਂ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਿੱਤਾ ਹੈਗਾ। ਇੱਧਰ ਵੀ ਵੇਖ ਸਕਦੇ ਹੋ ਤੁਸੀਂ, ਇਹ ਇੰਜੈਕਸ਼ਨ ਜਿਹੜਾ ਹੈਗਾ ਹਜੇ ਬਿਲਕੁਲ ਫਰੈਸ਼ ਇੰਜੈਕਸ਼ਨ ਆ। ਇਸ ਦੇ ਵਿੱਚ ਤੁਸੀਂ ਬਲੱਡ ਵੀ ਦੇਖ ਸਕਦੇ ਹੋ ਕਿ ਬਲੱਡ ਵੀ ਜਿਹੜਾ ਇਹਦੇ ਵਿੱਚ ਹੈਗਾ। ਬਿਲਕੁਲ ਨਸ਼ਾ ਜਿਹੜਾ ਇੱਥੇ ਕੀਤਾ ਜਾਂਦਾ ਨਸ਼ੇੜੀਆਂ ਵੱਲੋਂ। ਔਰ ਸਰਕਾਰਾਂ ਕਹਿੰਦੀਆਂ ਕਿ ਅਸੀਂ 4 ਮਹੀਨੇ ਦੇ ਵਿੱਚ ਜਿਹੜਾ ਉਹ ਨਸ਼ਾ ਖਤਮ ਕਰ ਦੇਣਾ ਹੈਗਾ। ਅਸੀਂ ਇੱਥੇ ਕੁਝ ਲੋਕ ਜਿਹੜੇ ਆਏ ਨੇ, ਅਸੀਂ ਉਹਨਾਂ ਦੇ ਨਾਲ ਅਸੀਂ ਗੱਲ ਵੀ ਕਰਦੇ ਹੈਗੇ ਆ ਕਿ ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ ਸਰ, ਕੀ ਕਹਿਣਾ? ਸਰਕਾਰਾਂ ਕਹਿੰਦੀਆਂ ਸੀ ਕਿ ਨਸ਼ਾ ਜਿਹੜਾ ਉਹ ਖਤਮ ਕਰ ਦਿੱਤਾ ਪੰਜਾਬ ਦੇ ਵਿੱਚੋਂ।
ਮੈਂ ਸਤੀਸ਼ ਮਹਾਜਨ ਜੀ, ਪਠਾਨਕੋਟ ਨਿਵਾਸੀ ਹਾਂ, ਸ਼ਿਵ ਸੈਨਾ ਦਾ ਇੱਕ ਕਾਰਜਕਰਤਾ, ਵਰਕਰ ਹਾਂ।
ਔਰ ਅੱਜ ਅਸੀਂ ਇੱਧਰ ਬਾਜ਼ਾਰ ਦੇ ਵਿੱਚ ਸਿਵਲ ਹਸਪੀਟਲ ਤੋਂ ਵਾਪਸ ਆ ਰਹੇ ਸੀ ਤੇ ਪੱਤਰਕਾਰਾਂ ਨਾਲ ਮੇਲ ਹੋਇਆ ਤੇ ਉਹਨਾਂ ਨੇ ਕਿਹਾ ਵੀ ਆਓ ਪ੍ਰਧਾਨ ਜੀ, ਜਰਾ ਇੱਧਰ ਚੈੱਕ ਕਰੀਏ। ਆਪਾਂ ਇੱਧਰ ਚੈੱਕ ਕਰਨ ਆਏ ਹਾਂ ਤੇ ਨਗਰ ਨਿਗਮ ਦੇ ਬਿਲਕੁਲ ਸਾਹਮਣੇ ਲਾਇਬ੍ਰੇਰੀ ਹੈ ਔਰ ਲਾਇਬ੍ਰੇਰੀ ਦੀ ਬੈਕ ਸਾਈਡ ਦੇ ਉੱਤੇ ਜਿਸ ਵੇਲੇ ਅਸੀਂ ਦੇਖਿਆ, ਉੱਥੇ ਸ਼ਰਾਬ ਦੀਆਂ ਬੋਤਲਾਂ ਔਰ ਪਲਾਸਟਿਕ ਦੇ ਗਲਾਸ, ਨਮਕੀਨ ਦੇ ਪੈਕਟ ਔਰ ਇਹਦੇ ਨਾਲ ਹੀ ਸ਼ਿਮਲਾ ਪਾਰਕ ਆ, ਬੜਾ ਸੁੰਦਰ ਆ ਉੱਪਰੋਂ, ਉਹਦੇ ਨਾਲ ਹੀ ਦੋ ਕਮਰੇ ਨੇ। ਤੁਸੀਂ ਦੇਖੋ, ਕਮਰਿਆਂ ਦੇ ਬਾਹਰ ਖੜੇ ਆ, ਉਹ ਜਿਹੜਾ ਕਮਰਿਆਂ ਦੇ ਵਿੱਚ ਤਾਜ਼ੇ ਇੰਜੈਕਸ਼ਨ ਲੱਗੇ ਦੇ ਨੇ, ਚਿੱਟੇ ਦੇ ਪੈਕਟ ਪਏ ਨੇ, ਸਿਲਵਰ ਦੇ ਪੈਕਟ ਪਏ ਨੇ ਔਰ ਪਾਈਪਾਂ ਵੀ ਪਈਆਂ। ਸਰਕਾਰਾਂ ਤੇ ਬੜੇ ਬੜੇ ਦਾਅਵੇ ਕਰਦੀਆਂ। ਜਦੋਂ ਕਾਂਗਰਸ ਸਰਕਾਰ ਨੇ ਆਉਣਾ ਸੀ, ਪਬਲਿਕ ਨਾਲ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਨਸ਼ੇ ਨੂੰ ਖਤਮ ਕਰ ਦਿਆਂਗੇ, ਲੇਕਿਨ ਨਸ਼ੇ ਨੂੰ ਅਜੇ ਤੱਕ ਖਤਮ ਨਹੀਂ ਕਰ ਸਕੇ, ਕਿਉਂਕਿ ਸਰਕਾਰਾਂ ਨਸ਼ਾ, ਮੈਂ ਕਹਿੰਦਾ ਸਰਕਾਰਾਂ ਹੀ ਜਿਹੜੀਆਂ ਨਸ਼ਾ ਵੇਚਦੀਆਂ। ਤੁਸੀਂ ਲਾਕਡਾਊਨ 'ਚ ਦੇਖਿਆ ਹੋਣਾ, ਸ਼ਰਾਬ ਸ਼ਰੇਆਮ ਵਿਕੀ ਹੈ, ਲੋਕਾਂ ਨੂੰ ਸ਼ਰਾਬ ਇੰਨੀ ਕੁ ਮਿਲੀ ਹੈ, ਖਾਣਾ ਮਿਲੇ ਨਾ ਮਿਲੇ, ਸ਼ਰਾਬ ਦੇ ਠੇਕੇ ਖੋਲ੍ਹ ਦਿੱਤੇ ਇਹਨਾਂ ਨੇ। ਇਹ ਕਿਸ ਤਰ੍ਹਾਂ ਕਹਿੰਦੇ ਨੇ ਵੀ ਅਸੀਂ ਨਸ਼ਾ ਬੰਦ ਕਰ ਲਿਆ? ਕੋਈ ਨਸ਼ਾ ਬੰਦ ਨਹੀਂ ਹੋਇਆ, ਨਸ਼ਾ ਸ਼ਰੇਆਮ ਵਿਕ ਰਿਹਾ। ਔਰ ਮੈਂ ਕਹਾਂਗਾ ਕਿ ਇਹ ਇੱਕ ਨਿਗਮ ਦੀ ਵੀ ਨਿਖੇਧੀ ਹੈ ਔਰ ਪੰਜਾਬ ਸਰਕਾਰ ਦੀ ਬਹੁਤ ਜ਼ਿਆਦਾ ਮੈਂ ਨਿੰਦਾ ਕਰਾਂਗਾ ਇਹਦੇ ਵਿੱਚ ਕਿ ਵਾਅਦਾ ਕਰਕੇ ਆਪਣੇ ਵਾਅਦੇ ਤੇ ਪੂਰੀ ਨਹੀਂ ਉਤਰੀ।
ਬਿਲਕੁਲ, ਦੇਖਿਆ ਤੁਸੀਂ ਜਿਸ ਤਰ੍ਹਾਂ ਇਹ ਲੋਕਾਂ ਵੱਲੋਂ ਵੀ ਕਹਿਣਾ ਹੈਗਾ ਬਈ ਜਿਹੜਾ ਨਸ਼ਾ ਸਰਕਾਰਾਂ ਨੇ ਕਿਹਾ ਸੀ ਅਸੀਂ ਜਿਹੜਾ ਉਹ ਖਤਮ ਕਰ ਦੇਣਾ ਹੈਗਾ, ਲੇਕਿਨ ਤੁਹਾਡੇ ਸਾਹਮਣੇ ਹੀ ਹੈ ਕਿ ਜਿਸ ਤਰ੍ਹਾਂ ਇੱਥੇ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਉਹ ਬਿਲਕੁਲ ਨਸ਼ੇ ਦੀ ਦਲਦਲ ਦੇ ਵਿੱਚ ਜਿਹੜੀ ਆ ਉਹ ਫਸਦੀ ਜਾ ਰਹੀ ਹੈਗੀ ਆ। ਇਹ ਸ਼ਿਮਲਾ ਪਾਰਕ ਦਾ ਜਿਹੜਾ ਇਹ ਕਮਰੇ ਹੈਗੇ ਨੇ, ਇੱਥੇ ਜਿਹੜੇ ਨੌਜਵਾਨ ਪੀੜ੍ਹੀ ਆਉਂਦੀ ਆ, ਨਸ਼ਾ ਕਰਦੀ ਹੈਗੀ ਆ। ਲਾਇਬ੍ਰੇਰੀ ਨੂੰ ਦੇਖੋ ਤੇ ਉੱਥੇ ਵੀ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਕਾਫੀ ਉੱਥੇ ਪਈਆਂ ਹੈਗੀਆਂ। ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੈਂ ਬੈਜਨਾਥ ਕੌਸ਼ਲ, ਬ੍ਰਾਹਮਣ ਸਭਾ ਦਾ ਵਾਈਸ ਪ੍ਰਧਾਨ ਹਾਂ ਜੀ। ਬਹੁਤ ਹੀ ਦੁੱਖ ਨਾਲ ਅੱਜ ਇਹ ਗੱਲ ਕਹਿਣੀ ਪੈਂਦੀ ਹੈ ਕਿ ਸਰਕਾਰ ਦੁਆਰਾ ਨਿਰਮਿਤ ਇਹ ਜਿਹੜਾ ਸ਼ਿਮਲਾ ਪਹਾੜੀ ਹੈ, ਕਿਸੇ ਵੇਲੇ ਪਠਾਨਕੋਟ ਦੀ ਸ਼ਾਨ ਹੁੰਦਾ ਸੀ। ਔਰ ਅਸੀਂ ਕਿਉਂਕਿ ਪਠਾਨਕੋਟ ਦੇ ਜੰਮਪਲ ਹਾਂ, ਇੱਥੇ ਸਾਡਾ ਬਚਪਨ ਬੀਤਿਆ, ਅਸੀਂ ਜਵਾਨੀ ਦੇ ਵਿੱਚ ਵੀ ਇੱਥੇ ਆ ਕੇ ਸੈਰ ਵੀ ਕਰਦੇ ਰਹੇ ਹਾਂ, ਪੜ੍ਹਾਈ ਵੀ ਇੱਥੇ ਕਰਦੇ ਰਹੇ ਹਾਂ, ਪੜ੍ਹਦੇ ਰਹੇ ਹਾਂ ਇੱਥੇ ਆ ਕੇ। ਲੇਕਿਨ ਹੁਣ ਅਸੀਂ ਜਦੋਂ ਕਦੀ ਵੇਖਦੇ ਹਾਂ ਇੱਥੇ ਦਾ ਹਾਲ, ਤੇ 24 ਘੰਟੇ ਸਵੇਰੇ ਔਰ ਸ਼ਾਮ ਖਾਸ ਕਰਕੇ ਨਸ਼ੇੜੀਆਂ ਦਾ ਅੱਡਾ ਬਣਿਆ ਜੀ। ਕੋਈ ਬੰਦਾ, ਠੀਕ ਹੈ, ਇੱਕ ਪ੍ਰਾਈਵੇਟ ਸੰਸਥਾ ਨੂੰ ਪਾਰਕ ਦਾ ਜੁੰਮਾ ਦਿੱਤਾ, ਪਾਰਕ ਦੀ ਸਫਾਈ ਪੂਰੀ ਹੈ, ਲੇਕਿਨ ਰਸਤੇ ਤੋਂ ਚੜ੍ਹਦਿਆਂ ਡਰ ਲੱਗਦਾ। ਕੋਈ ਔਰਤ ਇਸ ਸ਼ਿਮਲਾ ਪਹਾੜੀ ਦੇ ਉੱਤੇ ਆ ਨਹੀਂ ਸਕਦੀ ਇਕੱਲੀ, ਕੋਈ ਮਰਦ ਵੀ ਆਮ ਜਿਹੜਾ ਸ਼ਰੀਫ ਬੰਦਾ ਆਉਣ ਤੋਂ ਡਰਦਾ, ਕਿਉਂਕਿ ਚਾਰੇ ਪਾਸੇ, ਚਾਰੇ ਪਾਸੇ ਤੁਸੀਂ ਦੇਖੋ ਨਸ਼ੇੜੀ ਜਿਹੜੇ ਆ ਉਹ ਘੁੰਮਦੇ ਹੁੰਦੇ ਆ। ਔਰ ਚਿੱਟਾ ਸਮੈਕ, ਜਿਸ ਤਰ੍ਹਾਂ ਹੁਣੇ ਹੀ ਅਸੀਂ ਇਸ ਕਮਰੇ 'ਚ ਦੇਖਿਆ, ਪੂਰਾ ਕਮਰਾ ਜਿਹੜਾ ਉਹ ਸਰਿੰਜਾਂ ਦੇ ਨਾਲ ਭਰਿਆ ਦਾ, ਪੂਰਾ ਕਮਰਾ ਫਾਈਲ ਪੇਪਰਾਂ ਨਾਲ ਭਰਿਆ ਦਾ। ਵੈਸੇ ਵੀ ਪਠਾਨਕੋਟ ਮਸ਼ਹੂਰ ਹੈ ਜੀ ਕਿ ਤਿੰਨਾਂ ਸਟੇਟਾਂ ਨਾਲ ਲੱਗਦਾ ਔਰ ਚਿੱਟੇ ਦਾ ਤੇ ਅੱਡਾ ਬਣ ਚੁੱਕਿਆ। ਇੱਥੇ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਪਤਾ ਨਹੀਂ ਕੀ ਕਰਦਾ। ਜਦੋਂ ਇੱਕ ਖਬਰ ਲੱਗਦੀ ਹੈ, ਇੱਕ ਦਿਨ ਜਾ ਕੇ ਚੱਕੀ ਪੁਲ ਦੇ ਉੱਤੇ ਆਪਣਾ ਐਕਸ਼ਨ ਕਰਦੇ ਆ, ਉਹਦੇ ਬਾਅਦ ਚੁੱਪ ਕਰਕੇ ਸੌਂ ਜਾਂਦੇ ਆ।
ਤੇ ਪਠਾਨਕੋਟ ਦੇ ਵਿੱਚ ਤੇ ਬਹੁਤ ਹੀ ਬੁਰਾ ਹਾਲ ਹੈ। ਸਾਡੀ ਜਵਾਨ ਪੀੜ੍ਹੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ੇ ਦੀ ਗਰਤ ਦੇ ਵਿੱਚ ਇਸ ਤਰ੍ਹਾਂ ਧਸ ਚੁੱਕੀ ਹੈ ਕਿ ਪਰਿਵਾਰਾਂ ਦੇ ਪਰਿਵਾਰ ਬਰਬਾਦ ਹੋ ਗਏ ਆ ਜੀ। ਮੇਰੀ ਬੇਨਤੀ ਹੈ ਕੈਪਟਨ ਸਾਹਿਬ, ਤੁਸੀਂ ਜਿਹੜਾ ਗੁਟਕਾ ਹੱਥ 'ਚ ਲੈ ਕੇ ਕਸਮ ਖਾਧੀ ਸੀ, ਉਸ ਤੇ ਪੂਰਾ ਉਤਰੋ ਔਰ ਆਪਣੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਸਖਤੀ ਦੇ ਨਾਲ ਨਿਰਦੇਸ਼ ਦਿਓ। ਅਗਰ ਪੁਲਿਸ ਚਾਹੇ ਇੱਕ ਦਿਨ 'ਚ ਕੀ, ਇੱਕ ਘੰਟੇ 'ਚ ਸਾਰਾ ਕੰਮ ਕਰ ਸਕਦੀ ਆ, ਲੇਕਿਨ ਇੱਛਾ ਸ਼ਕਤੀ ਦੀ ਕਮੀ ਹੈ, ਜਿਹਦੇ ਕਰਕੇ ਆ ਸਾਡੀ ਨੌਜਵਾਨ ਪੀੜ੍ਹੀ ਗਰਕ ਹੋ ਰਹੀ ਹੈ।
ਸਰ, ਲੀਡਰ ਵੀ ਕਹਿ ਰਹੇ ਨੇ ਕਿ ਨਸ਼ਾ ਜਿਹੜਾ ਉਹ ਖਤਮ ਹੈਗਾ, ਕੀ ਲੱਗਦਾ?
ਲੀਡਰ ਨਸ਼ਾ ਖਤਮ ਨਹੀਂ, ਲੀਡਰ ਨਸ਼ਿਆਂ ਦੇ ਹਿੱਸੇਦਾਰ ਆ। ਲੀਡਰਾਂ ਤੋਂ ਬਗੈਰ, ਪ੍ਰਸ਼ਾਸਨ ਤੋਂ ਬਗੈਰ ਕੋਈ ਵੀ ਗਲਤ ਕੰਮ ਹੋ ਹੀ ਨਹੀਂ ਸਕਦਾ। ਕੋਈ ਵੀ ਗਲਤ ਕੰਮ ਜਿਹੜਾ ਉਹ ਨਹੀਂ ਹੋ ਸਕਦਾ, ਕਿਉਂਕਿ ਲੀਡਰਾਂ ਨੂੰ ਪੱਤੀਆਂ ਆਉਂਦੀਆਂ, ਪੁਲਿਸ ਪ੍ਰਸ਼ਾਸਨ ਕੋਲੋਂ ਪੱਤੀਆਂ ਜਾਂਦੀਆਂ, ਜਿਹਦੇ ਕਰਕੇ ਸਾਰੇ ਕੰਮ ਹੁੰਦੇ। ਔਰ ਇਸ ਗੱਲ ਤੋਂ ਹਰ ਦੁਨੀਆ ਵਾਕਫ ਹੈ ਜੀ। ਕਿਹੜਾ ਬੰਦਾ ਹੈ ਜਿਹੜਾ ਬਿਨਾਂ ਪੁਲਿਸ ਦੇ, ਬਿਨਾਂ ਲੀਡਰਾਂ ਦੀ ਸ਼ਹਿ ਦੇ ਕੋਈ ਗਲਤ ਕੰਮ ਕਰ ਜੇ, ਕਿਸੇ ਦੀ ਹਿੰਮਤ ਨਹੀਂ ਹੋ ਸਕਦੀ। ਮੇਰੀ ਬੇਨਤੀ ਹੈ ਸਰਕਾਰ ਅੱਗੇ, ਲੋਕਲ ਪ੍ਰਸ਼ਾਸਨ ਅੱਗੇ, ਇਸ ਜਿਹੜੀ ਸਾਡੀ ਧਰੋਹਰ ਆ ਪਠਾਨਕੋਟ ਦੀ ਸ਼ਿਮਲਾ ਪਹਾੜੀ, ਇਸ ਨੂੰ ਸਵਾਰਿਆ ਜਾਏ। ਇਹਦੇ ਤੇ ਬਹੁਤ ਪੈਸਾ ਖਰਚ ਹੁੰਦਾ, ਲੇਕਿਨ ਜ਼ਮੀਨੀ ਸਤਰ ਤੇ ਕੁਝ ਨਹੀਂ ਲੱਭਦਾ ਜੀ।
ਬਿਲਕੁਲ ਦੇਖਿਆ, ਬਿਲਕੁਲ ਰੋਸ਼ ਹੈ ਲੋਕਾਂ ਦੇ ਵਿੱਚ ਵੀ। ਦੇਖੋ ਤੁਸੀਂ, ਰੋਸ਼ ਹੈਗਾ, ਜਿਸ ਤਰ੍ਹਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਤਰ੍ਹਾਂ ਸਰਕਾਰਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਾ ਉਹ ਬਿਲਕੁਲ 4 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਉਹ ਖਤਮ ਕਰ ਦੇਣਾ ਹੈਗਾ, ਲੇਕਿਨ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਹੁਣ ਵੀ ਜਿਹੜੀ ਹੈ ਉਹ ਨਸ਼ੇ ਦੀ ਦਲਦਲ ਦੇ ਵਿੱਚ ਜਿਹੜੀ ਹੈ ਉਹ ਲਿਪਤ ਹੁੰਦੀ ਜਾ ਰਹੀ ਹੈ। ਅਸੀਂ ਕੁਝ ਸਮਾਂ ਪਹਿਲੇ ਸਪੋਕਸਮੈਨ ਤੇ ਜਿਹੜੀ ਹੈ ਉਹ ਖਬਰ ਵੀ ਦਿਖਾਈ ਸੀ ਕਿ ਲਾਇਬ੍ਰੇਰੀ ਦੇ ਵਿੱਚ ਉਹ ਲਾਇਬ੍ਰੇਰੀ ਦੇ ਆਸ ਔਰ ਪਾਸ ਜਿਹੜੀ ਹੈ ਕੁਝ ਨੌਜਵਾਨ ਜਿਹੜੇ ਖੇਡਣ ਵਾਸਤੇ ਆਉਂਦੇ ਨੇ, ਲੇਕਿਨ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਡਰ ਲੱਗਦਾ ਹੈਗਾ ਕਿ ਇੱਥੇ ਜਿਹੜਾ ਨਸ਼ਾ ਕੀਤਾ ਜਾਂਦਾ ਹੈਗਾ, ਜੁਆਰੀਆਂ ਦਾ ਅੱਡਾ ਬਣਿਆ ਹੈਗਾ, ਸ਼ਰਾਬ ਦੀਆਂ ਬੋਤਲਾਂ ਉੱਥੇ ਪਈਆਂ ਸੀ ਕਿ ਇੱਥੇ ਸ਼ਰਾਬ ਵੀ ਪੀਤੀ ਜਾਂਦੀ ਹੈ। ਜਦ ਲਾਇਬ੍ਰੇਰੀ ਬੰਦ ਹੋ ਜਾਂਦੀ ਹੈ, ਸ਼ਾਮ ਹੁੰਦੀ ਹੈ ਤੇ ਨਸ਼ੇੜੀ ਜਿਹੜੇ ਆ ਉਹ ਆਪਣਾ ਜਿਹੜਾ ਉੱਥੇ ਘਰ ਬਣਾ ਲੈਂਦੇ ਹੈਗੇ ਨੇ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਹੋਈ ਹੈਗੀ, ਜਿਸ ਦੇ ਚਲਦੇ ਹੁਣ ਵੀ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਉਹ ਬਿਲਕੁਲ ਤਾਜ਼ੀਆਂ ਉੱਥੇ ਪਈਆਂ ਹੈਗੀਆਂ। ਜਿਸ ਤਰ੍ਹਾਂ ਕਿ ਰੋਜ਼ਾਨਾ ਹੀ ਉਹ ਬਿਲਕੁਲ ਚਿੜਾ ਕੇ ਕਹਿ ਰਹੇ ਨੇ, ਬਿਲਕੁਲ ਖੁੰਦਕ ਕਰਕੇ ਜਿਹੜੇ ਨਸ਼ੇੜੀ ਨੇ ਪ੍ਰਸ਼ਾਸਨ ਨੂੰ ਕਹਿ ਰਹੇ ਨੇ ਕਿ ਅਸੀਂ ਨਸ਼ਾ ਇੱਥੇ ਕਰਦੇ ਹੈਗੇ ਆ, ਲੇਕਿਨ ਪ੍ਰਸ਼ਾਸਨ ਵੱਲੋਂ ਬਿਲਕੁਲ ਢਿੱਲ-ਮੱਠ ਹੋ ਰਹੀ ਹੈ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਜਿਹੜਾ ਸ਼ਿਮਲਾ ਪਾਰਕ ਦੇ ਜਿਹੜੇ ਕਮਰੇ ਹੈਗੇ ਨੇ, ਇੱਥੇ ਵੀ ਜਿਹੜਾ ਨਸ਼ਾ ਕੀਤਾ ਜਾਂਦਾ, ਲੇਕਿਨ ਨੌਜਵਾਨ ਪੀੜ੍ਹੀ ਜਿਸ ਤਰ੍ਹਾਂ ਸਾਡੀ ਦਲਦਲ ਦੇ ਵਿੱਚ ਜਾ ਰਹੀ ਹੈਗੀ ਆ, ਉਸ ਦੇ ਚਲਦੇ ਜਿਹੜਾ ਸਾਡਾ ਪ੍ਰਸ਼ਾਸਨ ਜਿਹੜਾ ਉਹ ਮੌਨ ਬੈਠਾ ਹੈਗਾ। ਜਿਹੜੀਆਂ ਸਾਡੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ, ਦਾਅਵੇ ਕਰਦੀਆਂ ਸੀ ਕਿ ਨਸ਼ਾ ਅਸੀਂ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰ ਦੇਣਾ, ਬਿਲਕੁਲ ਉਹਨਾਂ ਦੇ ਦਾਅਵੇ ਸਾਨੂੰ ਉਹ ਖੋਖਲੇ ਹੁੰਦੇ ਨਜ਼ਰ ਆ ਰਹੇ ਨੇ। ਪਠਾਨਕੋਟ ਤੋਂ ਕੈਮਰਾਮੈਨ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ, ਸਪੋਕਸਮੈਨ ਟੀਵੀ।